ਤੁਸੀਂ ਮੀਡੀਆ ਦੇ ਸਾਥੀ ਜੇ, ਅਸੀਂ ਜਦੋਂ ਪੁਆਇੰਟ ਟੋਟਲ ਸ਼ਹਿਰ ਦੇ ਸਰਵੇ ਕਰਕੇ ਅਸੀਂ 260 ਪੁਆਇੰਟ ਜਿਹੜੇ ਬਣਾਏ ਸੀਗੇ ਔਰ ਸਰਕਾਰ ਨੇ ਸਾਨੂੰ ਉਹਦੇ ਲਈ ਮਤਲਬ ਜਿਹੜਾ 92,72,000 ਰੁਪਈਆ ਜਿਹੜਾ ਉਹ ਜਾਰੀ ਕੀਤਾ ਕਿ ਤੁਸੀਂ ਇਹ ਲਾਈਟਾਂ ਆਪਣੀਆਂ ਲਾ ਲਓ। ਔਰ ਜਦੋਂ ਹੀ ਇਹਦਾ ਟੈਂਡਰ ਲਾਇਆ ਲਾਈਟਾਂ ਦਾ, ਅਸੀਂ ਜਦੋਂ ਟੈਂਡਰ ਲਾਇਆ, ਸਾਡੇ ਕੋਲ 7 ਪਾਰਟੀਆਂ ਆਈਆਂ, 7 ਜਣਿਆਂ ਨੇ ਟੈਂਡਰ ਉਹ ਪਾਇਆ। ਅਸੀਂ ਜਦੋਂ ਟੈਂਡਰ ਖੋਲ੍ਹਿਆ, ਜਿਹੜਾ ਸਭ ਤੋਂ ਜ਼ਿਆਦਾ ਲੈਸ ਸੀਗਾ, ਜਿਹਨੇ ਸਭ ਤੋਂ ਜ਼ਿਆਦਾ ਘੱਟ ਤੇ ਘਾਟੇ ਤੇ ਪਾਇਆ ਸੀਗਾ ਟੈਂਡਰ, ਅਸੀਂ ਉਸ ਪਾਰਟੀ ਨੂੰ ਜਿਹੜਾ ਟੈਂਡਰ ਦਿੱਤਾ, ਉਹਨੇ 28.76% ਜਿਹੜਾ ਲੈਸ ਮਤਲਬ ਪਾਇਆ। ਔਰ ਇਹ ਜਿਹੜਾ ਕੰਮ 92 ਲੱਖ ਰੁਪਈਆ ਸਾਨੂੰ ਸਰਕਾਰ ਨੇ ਦਿੱਤਾ ਸੀ, ਉਹ ਕੰਮ ਅਸੀਂ 66 ਲੱਖ ਦੇ ਵਿੱਚ ਜਿਹੜਾ ਉਹ ਕਰਵਾ ਰਹੇ ਹਾਂ। 66 ਲੱਖ 5 ਹਜ਼ਾਰ ਦੇ ਵਿੱਚ ਸਾਡੀਆਂ ਮਤਲਬ ਜਿਹੜੀਆਂ 260 ਇਹ ਲਾਈਟਾਂ ਤੇ ਸਾਨੂੰ 91 ਹੋਰ ਜਿਹੜੀਆਂ ਉੱਦਾਂ ਗਲੀਆਂ ਤੇ ਲਾਈਟਾਂ ਲੱਗੀਆਂ ਹੁੰਦੀਆਂ, 70 ਵਾਟ ਦੀਆਂ ਜਿਹੜੀਆਂ ਲਾਈਟਾਂ ਸਾਡੀਆਂ LED ਜਿਹੜੀਆਂ ਉਹ ਇਹਦੇ ਵਿੱਚ ਜਿਹੜੀਆਂ ਲੱਗਣੀਆਂ। ਸੋ ਸਾਨੂੰ ਜਿਹੜੀ ਇੱਕ ਲਾਈਟ ਹੈ ਉਹਦੀ ਕੀਮਤ ਜਿਹੜੀ ਆ ਉਹ 23,520 ਰੁਪਈਏ। ਇਹ ਸਟਰੀਟ ਲਾਈਟ ਪੋਲ ਬੋਲਦੇ ਇਹਨੂੰ, ਸਟਰੀਟ ਲਾਈਟ ਪੋਲ, ਥੱਲੇ ਤੋਂ ਲੈ ਕੇ ਉੱਪਰ ਤੱਕ ਪੋਲ ਜਿਹੜਾ ਉਹ 8.5 ਮੀਟਰ ਉੱਚਾ, ਉਹਦਾ weight ਕਿੰਨਾ ਆ, ਉਹ ਸਾਰੀਆਂ ਚੀਜ਼ਾਂ ਕੈਲਕੂਲੇਟ ਕਰਕੇ ਇਹ ਸਾਨੂੰ ਜਿਹੜਾ ਮਤਲਬ ਜਿਹੜਾ ਕੰਮ ਅਸੀਂ ਪੈਸੇ ਸਾਨੂੰ ਸਰਕਾਰ ਨੇ ਬਹੁਤ ਦਿੱਤੇ, ਪਰ ਅਸੀਂ ਸਰਕਾਰ ਦੇ ਪੈਸੇ ਜਿਹੜੇ ਆ ਉਹ ਬਚਾ ਤੇ ਇਹਦੇ ਵਿੱਚ ਅਸੀਂ ਸਰਕਾਰ ਦੇ ਪੈਸੇ ਬਚਾਏ ਆ। ਇਹਦੇ ਟੋਟਲ ਜਿਹੜਾ ਸਰਕਾਰ ਨੂੰ ਬਚਾ ਕੇ ਦਿੱਤਾ 26,67,000 ਰੁਪਈਆ। ਔਰ ਸਾਡੀਆਂ ਲਾਈਟਾਂ 120 ਲਾਈਟਾਂ ਲੱਗ ਗਈਆਂ, ਬਾਕੀ ਲਾਈਟਾਂ ਜਿਹੜੀਆਂ ਜਲਦੀ ਲੱਗ ਜਾਣਗੀਆਂ। ਔਰ ਅਸੀਂ ਜਿਹੜੀ ਕੰਪਨੀ ਦੇ ਨਾਲ ਮਤਲਬ ਜਿਹੜਾ ਕੀਤਾ, ਜਿਹੜਾ ਟੈਂਡਰ ਹੋਇਆ, ਉਹਨਾਂ ਨੂੰ ਬਹੁਤ ਸਪਸ਼ਟ ਤੌਰ ਤੇ ਕਿਹਾ ਸੀ ਕਿ ਜਿੰਨਾ ਚਿਰ ਤੱਕ ਤੁਸੀਂ ਪੂਰਾ ਕੰਮ ਨਹੀਂ ਕਰੋਗੇ, ਓਨਾ ਚਿਰ ਤੱਕ ਅਸੀਂ ਪੇਮੈਂਟ ਨਹੀਂ ਕਰਾਂਗੇ। ਪੂਰੀ ਪੇਮੈਂਟ ਉਦੋਂ ਕਰਾਂਗੇ ਜਦੋਂ ਤੁਸੀਂ ਪੂਰਾ ਕੰਮ ਕਰੋਗੇ। ਅਜੇ 120 ਲਾਈਟਾਂ ਲੱਗੀਆਂ ਤੇ 50 ਲਾਈਟਾਂ ਦਾ ਜਿਹੜਾ ਅਸੀਂ ਉਹਨਾਂ ਨੂੰ ਪੈਸੇ ਜਿਹੜੇ ਆ ਦਿੱਤੇ ਆ। ਸੋ ਸਰਕਾਰ ਨੂੰ ਅਸੀਂ ਇਸ ਕੰਮ ਦੇ ਵਿੱਚੋਂ ਮਤਲਬ ਜਿਹੜਾ 26,67,000 ਰੁਪਇਆ ਜਿਹੜਾ ਉਹ ਬਚਾ ਕੇ ਦਿੱਤਾ ਔਰ ਇਹ ਸ਼ਹਿਰ ਦਾ ਜਿਹੜਾ ਲਾਈਟਾਂ ਦੇ ਨਾਲ ਸੁੰਦਰੀਕਰਨ ਆ ਉਹ ਇੱਕ ਨੰਬਰ ਦਾ ਹੋ ਜਾਊਗਾ। ਔਰ ਜਲਦੀ ਅਸੀਂ ਕੈਮਰਿਆਂ ਦਾ ਜਿਹੜਾ ਉਹ ਵੀ ਟੈਂਡਰ ਸਾਡਾ ਖੁੱਲ੍ਹ ਜਾਣਾ, ਫਿਰ ਅਸੀਂ ਨਾਲ ਹੀ ਕੈਮਰੇ ਲਾਉਣੇ ਸ਼ੁਰੂ ਕਰਨੇ। ਸੋ ਮੈਂ ਤੁਹਾਨੂੰ ਕਲੈਰੀਫਿਕੇਸ਼ਨ ਕਰਨਾ ਚਾਹੁੰਦਾ ਸੀ, ਕਿਉਂਕਿ ਕਈ ਲੋਕਾਂ ਨੇ ਸਾਨੂੰ ਫੋਨ ਕਰਕੇ ਪੁੱਛਿਆ ਕਿ ਸਾਨੂੰ ਐਂ ਲੱਗਦਾ ਜੀ ਜਿੱਦਾਂ ਲਾਈਟ ਤੁਸੀਂ ਬਹੁਤ ਮਹਿੰਗੀ ਲਾ ਰਹੇ ਹੋ, ਤੇ ਲੋਕਾਂ ਨੂੰ ਹੁੰਦਾ ਕਿ ਸ਼ਾਇਦ ਉੱਤਲੀ ਇਕੱਲੀ ਲਾਈਟ ਦੀ ਗੱਲ ਕਰਦੇ ਆ, ਪੋਲ ਦੇ ਬਾਰੇ ਚ ਲੋਕਾਂ ਨੂੰ ਸਮਝ ਨਹੀਂਗਾ। ਇਹਨੂੰ ਮਤਲਬ ਜਿਹੜਾ ਸਟਰੀਟ ਲਾਈਟ ਪੋਲ ਕਹਿੰਦੇ ਆ, ਜਿਹੜਾ 8.5 ਮੀਟਰ ਉੱਚਾ, ਥੱਲੇ 3 ਫੁੱਟ ਧਰਤੀ ਦੇ ਵਿੱਚ ਜਾਂਦਾ, ਥੱਲੇ ਇੱਕ ਪਲੇਟ ਲੱਗਦੀ ਆ। ਇਹਦਾ weight ਜਿਹੜਾ 1 ਕੁਇੰਟਲ, 1 ਕੁਇੰਟਲ 1 ਕੁਇੰਟਲ 31 ਕਿਲੋ ਦਾ weight ਹੈ ਪੋਲ ਦਾ ਜਿਹੜਾ ਆ ਉਹ। ਇਸ ਕਰਕੇ ਇਹਦਾ ਟੋਟਲ ਅਸੀਂ ਘੱਟ ਤੋਂ ਘੱਟ ਕੀਮਤ ਤੇ ਸਰਕਾਰ ਨੂੰ ਜਿਹੜੇ ਆ ਪੈਸੇ ਬਚਾ ਕੇ ਦਿੱਤੇ ਆ ਔਰ ਬੜਾ ਪਾਰਦਰਸ਼ੀ ਦੇ ਨਾਲ ਸਾਰਿਆਂ ਦੇ ਸਾਹਮਣੇ ਅਸੀਂ ਟੈਂਡਰ ਖੋਲ੍ਹਿਆ ਔਰ ਜਿਹੜੀ ਕੰਪਨੀ ਕੰਮ ਕਰ ਰਹੀ ਆ, ਉਹ ਬੜਾ ਵਧੀਆ ਕੰਮ ਕਰ ਰਹੀ ਆ। ਔਰ ਜਦੋਂ ਮਤਲਬ ਸਾਡਾ ਕੰਮ ਪੂਰਾ ਹੋ ਗਿਆ, ਉਹ ਤੋਂ ਬਾਅਦ ਅਸੀਂ ਇੱਕ ਦਾ ਕੰਮ ਚੈੱਕ ਕਰਾਵਾਂਗੇ। ਅਸੀਂ ਸਾਡੇ ਕੋਲ ਇੰਜੀਨੀਅਰ ਹੈਗੇ ਆ, ਉਹਨਾਂ ਕੋਲ ਕੰਮ ਚੈੱਕ ਕਰਾ ਕੇ ਜਦੋਂ ਸਾਡੀ ਤਸੱਲੀ ਹੋਊਗੀ, ਉਦੋਂ ਉਹਨਾਂ ਦੀ ਅਸੀਂ ਪੇਮੈਂਟ ਕਰਾਂਗੇ, ਉਸ ਤੋਂ ਪਹਿਲਾਂ ਅਸੀਂ ਪੇਮੈਂਟ ਨਹੀਂ ਕਰਨੀ। ਸੋ ਇਸ ਕਰਕੇ ਤੁਹਾਨੂੰ ਇਹਦੀ ਡਿਟੇਲ ਦਿੱਤੀ ਹੈ ਕਿ ਆਮ ਤੌਰ ਤੇ ਮਤਲਬ ਜਿਹੜਾ ਉਹ ਸਰਕਾਰੀ ਪੈਸਾ ਖਰਾਬ ਕਰਦੇ ਆ ਲੋਕ।